ਗਿੱਦੜਬਾਹਾ ਦੇ ਵਿੱਚ ਰਾਤੋਂ ਰਾਤ ਇੱਕ ਪੋਸਟਰ ਲੱਗਾ। ਰਾਤ ਦੇ ਹਨੇਰੇ ਵਿੱਚ ਲੱਗੇ ਇਸ ਪੋਸਟਰ ਨੇ ਵੱਡਾ ਭੁਚਾਲ ਪਾ ਕੇ ਰੱਖ ਦਿੱਤਾ ਹੈ। ਵੱਡੀ ਚਰਚਾ ਛਿੜ ਗਈ ਹੈ, ਇੱਕ ਦੂਜੇ ਦੇ ਉੱਪਰ ਦੂਸ਼ਣਬਾਜ਼ੀ ਸ਼ੁਰੂ ਹੋ ਗਈ ਹੈ, ਤਰ੍ਹਾਂ ਤਰ੍ਹਾਂ ਦੇ ਕਿਆਫੇ ਤੇ ਅੰਦਾਜ਼ੇ ਸ਼ੁਰੂ ਹੋ ਗਏ ਨੇ, ਪਰ ਇਸ ਪੋਸਟਰ ਦਾ ਜ਼ਿੰਮੇਵਾਰ ਕੋਈ ਨਹੀਂ ਮੰਨ ਰਿਹਾ। ਇਹ ਪੋਸਟਰ ਕਿਸੇ ਨੇ ਤਾਂ ਲਾਇਆ ਤੇ ਇਹ ਲਾਇਆ ਹੈ ਡਿੰਪੀ ਢਿੱਲੋਂ ਨੂੰ ਡੈਮੇਜ ਕਰਨ ਲਈ, ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪੀ ਢਿੱਲੋਂ ਦੇ ਉੱਪਰ ਸਵਾਲ ਖੜੇ ਕਰਨ ਲਈ ਔਰ ਡਿੰਪੀ ਢਿੱਲੋਂ ਨੂੰ ਥੱਲੇ ਡੇਗਣ ਲਈ। ਪੋਸਟਰ ਦੇ ਵਿੱਚ ਕੀ ਹੈ? ਦੇਖੋ, ਅੱਜ ਤੋਂ ਕੁਝ ਦਿਨ ਪਹਿਲਾਂ ਵੀ ਇੱਕ ਪੋਸਟਰ ਲੱਗਿਆ, ਜਿਹੜਾ ਫਿਰ ਚੋਣ ਕਮਿਸ਼ਨ ਨੇ ਕਿਹਾ ਕਿ ਸਾਰੇ ਪੋਸਟਰ ਪੱਟੋ। ਉਹ ਪੋਸਟਰ ਲਾਇਆ ਸੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪੀ ਢਿੱਲੋਂ ਹੋਰਾਂ ਵੱਲੋਂ। ਸ਼ਿਕਾਇਤ ਹੋਈ, ਚੋਣ ਕਮਿਸ਼ਨ ਨੇ ਨੋਟਿਸ ਲਿਆ, ਖਿੱਚ ਲਏ ਸਾਰੇ ਔਰ ਚੋਣ ਕਮਿਸ਼ਨ ਨੇ ਕਿਹਾ ਕਿ ਇਹ ਪੋਸਟਰ ਪੱਟੋ। ਤਾਂ ਉਹਦੇ ਵਿੱਚ ਇੱਕ ਪਾਸੇ ਡਿੰਪੀ ਢਿੱਲੋਂ ਦੀ ਫੋਟੋ ਸੀ, ਦੂਜੇ ਪਾਸੇ ਜਿਹੜੇ ਦੂਸਰੇ ਐਮਐਲਏ ਉਮੀਦਵਾਰ ਨੇ, ਮਤਲਬ ਜਿਹੜੇ ਮਨਪ੍ਰੀਤ ਬਾਦਲ ਤੇ ਦੂਜੇ ਜਿਹੜੇ ਵੜਿੰਗ ਮਿਸਿਜ ਨੇ, ਉਹਨਾਂ ਦੇ ਫੋਟੋਆਂ ਦੇ ਉੱਪਰ ਘੰਟਾ ਵੱਜਾ ਹੋਇਆ ਸੀ। ਤੇ ਹੁਣ ਆ ਜਿਹੜਾ ਨਵਾਂ ਪੋਸਟਰ ਆ ਗਿਆ ਮਿੱਤਰੋ, ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਡਿੰਪੀ ਢਿੱਲੋਂ, ਇਹਨਾਂ ਦੋਵਾਂ ਦੀ ਇਕੱਠੀ ਫੋਟੋ ਹੈ। ਸੁਖਬੀਰ ਬਾਦਲ ਨੇ ਡਿੰਪੀ ਢਿੱਲੋਂ ਦੇ ਉੱਤੋਂ ਦੀ ਇਦਾਂ ਭਰਾਵਾਂ ਵਾਂਗ ਪਿਆਰ ਨਾਲ ਹੱਥ ਪਾਇਆ ਹੋਇਆ, ਪੋਸਟਰ ਦੇ ਉੱਪਰ ਉਹ ਫੋਟੋ ਹੈ ਤੇ ਨਾਲ ਲਿਖਿਆ ਹੋਇਆ, "ਜਿੰਨੇ ਨਾ ਮੁੱਲ ਪਾਇਆ ਭਰਾਵਾਂ ਵਰਗੇ ਪਿਆਰ ਦਾ, ਉਹ ਕੀ ਮੁੱਲ ਪਾਏਗਾ ਗਿੱਦੜਬਾਹੇ ਦੇ ਲੋਕਾਂ ਦੇ ਸਤਿਕਾਰ ਦਾ।" ਸਿੱਧਾ ਸਿੱਧਾ ਡਿੰਪੀ ਢਿੱਲੋਂ ਨੂੰ ਡੈਮੇਜ ਕਰਨ ਲਈ, ਡਿੰਪੀ ਢਿੱਲੋਂ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ, ਉਹਨੂੰ ਲੋਕਾਂ ਦੀਆਂ ਨਜ਼ਰਾਂ 'ਚ ਡੇਗਣ ਲਈ, ਖਤਮ ਕਰਨ ਲਈ ਇਹ ਪੋਸਟਰ ਲਾਇਆ ਗਿਆ। ਹੁਣ ਸਵਾਲ ਹੈ, ਪੋਸਟਰ ਲਾਇਆ ਕਿਹਨੇ ਹੋਊਗਾ? ਤੁਹਾਨੂੰ ਕੀ ਲੱਗਦਾ ਹੈ, ਕਿਹਨੇ ਲਾਇਆ ਹੋਊਗਾ? ਸਵਾਲ ਉੱਠ ਰਿਹਾ ਕਿ ਇਹ ਪੋਸਟਰ ਅਕਾਲੀ ਦਲ ਨੇ ਲਾਇਆ ਹੋਊਗਾ, ਕਿਉਂਕਿ ਪੋਸਟਰ ਦੇ ਉੱਪਰ ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ ਵੀ ਲਾਇਆ ਹੋਇਆ। ਪਰ ਕੀ ਇਹ ਪੋਸਟਰ ਅਕਾਲੀ ਦਲ ਨੇ ਲਾਇਆ? ਅਕਾਲੀ ਦਲ ਨੇ ਅਜੇ ਤੱਕ ਇਹਦੇ ਉੱਪਰ ਕੋਈ ਬਿਆਨ ਨਹੀਂ ਦਿੱਤਾ। ਅਕਾਲੀ ਦਲ ਨੇ ਨਾ ਤਾਂ ਇਹ ਆਖਿਆ ਅਜੇ ਤੱਕ ਵੀ ਹਾਂ ਇਹ ਪੋਸਟਰ ਅਸੀਂ ਲਾਇਆ, ਤੇ ਨਾ ਹੀ ਹੁਣ ਤੱਕ ਉਹਨਾਂ ਨੇ ਇਹ ਕਿਹਾ ਵੀ ਨਹੀਂ ਨਹੀਂ ਅਸੀਂ ਨਹੀਂ ਲਾਇਆ। ਦੋਵੇਂ ਤਰ੍ਹਾਂ ਦੇ ਬਿਆਨ ਅਕਾਲੀ ਦਲ ਦੇ ਨਹੀਂ ਆਏ, ਪਰ ਪੋਸਟਰ ਨੇ ਪੂਰੇ ਪੰਜਾਬ 'ਚ ਵੱਡੀ ਚਰਚਾ ਛੇੜ ਦਿੱਤੀ ਹੈ ਵੀ ਇਹ ਪੋਸਟਰ ਲਾਇਆ ਤੇ ਲਾਇਆ ਕਿਹਨੇ ਹੈ? ਰਾਤੋਂ ਰਾਤ ਲੱਗਾ, ਕਿਸੇ ਨੇ ਕਿਸੇ ਨੂੰ ਲਾਉਂਦੇ ਨਹੀਂ ਵੇਖਿਆ ਔਰ ਸਾਰੇ ਗਿੱਦੜਬਾਹਾ ਦੀਆਂ ਕੰਧਾਂ ਦੇ ਉੱਪਰ ਇਹ ਪੋਸਟਰ ਲੱਗਾ ਹੋਇਆ। ਹੁਣ ਦੇਖੋ, ਇੱਥੇ ਕਈ ਸਵਾਲ ਨੇ। ਪਹਿਲਾ ਸਵਾਲ ਕਿ ਜਿਹਨੇ ਵੀ ਇਹ ਪੋਸਟਰ ਲਾਇਆ, ਉਹ ਚਾਹੁੰਦਾ ਕੀ ਹੈ? ਉਹ ਚਾਹੁੰਦਾ ਇਹ ਆ ਕਿ ਡਿੰਪੀ ਢਿੱਲੋਂ ਨਾ ਜਿੱਤੇ, ਉਹ ਲੋਕਾਂ ਦੀਆਂ ਨਜ਼ਰਾਂ ਤੋਂ ਥੱਲੇ ਡਿੱਗ ਜਾਏ। ਤੇ ਇਹ ਕੌਣ ਚਾਹੁੰਦਾ ਹੈ?
ਫਿਰ ਜਿਤਾਉਣਾ ਕਿਹਨੂੰ ਚਾਹੁੰਦਾ ਹੈ ਪੋਸਟਰ ਲਾਉਣ ਵਾਲਾ? ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਜਾਂ ਮਨਪ੍ਰੀਤ ਬਾਦਲ ਜਿਹੜਾ ਬੀਜੇਪੀ ਦਾ ਉਮੀਦਵਾਰ ਹੈ ਉਹਨੂੰ? ਚਰਚਾ ਮਿੱਤਰੋ ਇਹ ਹੈ ਕਿ ਮਨਪ੍ਰੀਤ ਬਾਦਲ ਦੀ ਸਪੋਰਟ ਅੰਦਰ ਖਾਤੇ ਅਕਾਲੀ ਦਲ ਕਰ ਰਿਹਾ, ਸੁਖਬੀਰ ਬਾਦਲ ਹੋਰੀਂ ਕਰ ਰਹੇ ਨੇ। ਡਿੰਪੀ ਢਿੱਲੋਂ ਜਦੋਂ ਅਕਾਲੀ ਦਲ ਚੋਂ ਪਾਸੇ ਗਿਆ ਤਾਂ ਉਹਦਾ ਤਾਂ ਦੋਸ਼ ਹੀ ਇਹ ਸੀ, ਉਹ ਤਾਂ ਕਹਿੰਦਾ ਹੀ ਇਹ ਸੀ ਕਿ ਅਕਾਲੀ ਦਲ ਜਿਹੜਾ ਹੈ ਇਹ ਜਿਹੜਾ ਮਨਪ੍ਰੀਤ ਬਾਦਲ ਦੀ ਮਦਦ ਕਰ ਰਿਹਾ ਹੈ ਔਰ ਇਹ ਭਰਾਵਾਂ ਦੀ ਬਣਨ ਲੱਗੀ ਹੈ, ਸੁਖਬੀਰ ਦੀ ਤੇ ਮਨਪ੍ਰੀਤ ਦੀ, ਮੈਨੂੰ ਇਹਨਾਂ ਬਲੀ ਦਾ ਬੱਕਰਾ ਬਣਾਉਣਾ ਹੈ, ਇਸੇ ਕਰਕੇ ਮੈਂ ਪਾਸੇ ਹੋ ਗਿਆ। ਇਹ ਕਿਹਨੇ ਕਿਹਾ? ਇਹ ਕਿਹਾ ਭਰਾਵੋ ਡਿੰਪੀ ਢਿੱਲੋਂ ਨੇ। ਤੇ ਹੁਣ ਅਕਾਲੀ ਦਲ ਕਿਹਦੀ ਮਦਦ ਕਰੇਗਾ? ਅਗਲਾ ਸਵਾਲ ਇਹ ਹੈ। ਅਕਾਲੀ ਦਲ ਚੋਣਾਂ ਲੜ ਨਹੀਂ ਰਿਹਾ, ਅਕਾਲੀ ਦਲ ਚੋਣਾਂ ਤੋਂ ਬਾਹਰ ਹੈ। ਹੁਣ ਅਕਾਲੀ ਦਲ ਮਦਦ ਕਿਹਦੀ ਕਰੇਗਾ? ਕੀ ਅਕਾਲੀ ਦਲ ਕਾਂਗਰਸ ਦੀ ਮਦਦ ਕਰੇਗਾ? ਨਾ, ਬਿਲਕੁਲ ਨਹੀਂ। ਕੀ ਅਕਾਲੀ ਦਲ ਦੀ ਜਿਹੜੀ ਵੋਟ ਹੈ, ਅਕਾਲੀ ਦਲ ਅੰਦਰ ਖਾਤੇ ਉਹ ਡਿੰਪੀ ਢਿੱਲੋਂ ਨੂੰ ਪਵਾ ਸਕਦਾ ਹੈ? ਉੱਕਾ ਹੀ ਨਹੀਂ, ਸਵਾਲ ਹੀ ਪੈਦਾ ਨਹੀਂ ਹੁੰਦਾ। ਫਿਰ ਅਕਾਲੀ ਦਲ ਵਾਲੀ ਵੋਟ ਜਿੰਨੀ ਕੁ ਪੈਣੀ ਹੈ, ਉਹ ਕਿੱਧਰ ਪਵੇਗੀ? ਸਾਰੇ ਕਿਆਫੇ ਲਾ ਪਾ ਕੇ ਉਹ ਪਊ ਮਨਪ੍ਰੀਤ ਬਾਦਲ ਨੂੰ। ਇਹੀ ਜਾਪਦਾ, ਤੁਹਾਨੂੰ ਕੀ ਜਾਪਦਾ? ਮਨਪ੍ਰੀਤ ਬਾਦਲ ਸੁਖਬੀਰ ਬਾਦਲ ਦਾ ਭਰਾ, ਦੋਵਾਂ ਭਰਾਵਾਂ ਦੀ ਚੰਗੀ ਬਣਨ ਲੱਗ ਪਈ ਹੈ। ਭਾਵੇਂ ਪਹਿਲਾਂ ਬਹੁਤ ਦੂਰੀਆਂ ਪਈਆਂ ਸੀ ਸਿਆਸਤ ਨੂੰ ਲੈ ਕੇ, ਪੋਲਿਟਿਕਸ ਨੂੰ ਲੈ ਕੇ, ਅੱਜ ਉਹਨਾਂ ਦੋਨਾਂ ਭਰਾਵਾਂ ਦੀ ਬਣਨ ਲੱਗ ਪਈ ਹੈ। ਤਾਂ ਇਸ ਦਰਮਿਆਨ ਹੁਣ ਕੀ ਵਾਪਰੇਗਾ? ਔਰ ਇੱਥੇ ਚਰਨਜੀਤ ਚੰਨੀ ਦੀ ਐਂਟਰੀ ਵੀ ਹੋਈ ਹੈ। ਚਰਨਜੀਤ ਚੰਨੀ ਨੇ ਤਾਂ ਭਾਈ ਸਿੱਧੇ ਹੀ ਪਟਾਕੇ ਪਾਤੇ। ਚਰਨਜੀਤ ਚੰਨੀ ਕਹਿੰਦਾ ਝਾੜੂ ਪਾਰਟੀ ਠੱਗ ਪਾਰਟੀ। ਉਹ ਕਹਿੰਦਾ ਹੁਣ ਬੀਬੀਆਂ ਪਿੰਡਾਂ ਦੇ ਵਿੱਚ, ਚਰਨਜੀਤ ਚੰਨੀ ਕਹਿੰਦਾ, ਝਾੜੂ ਲੈ ਕੇ ਖੜ੍ਹੀਆਂ ਨੇ ਇਹਨਾਂ ਨੂੰ ਦਬਲਣ ਲਈ, ਇਹਨਾਂ ਨੂੰ ਮਾਰਨ ਲਈ। ਕਹਿੰਦਾ ਬੀਬੀਆਂ ਕਹਿੰਦੀਆਂ ਨੇ ਵੀ ਜਿਹੜੇ ਝਾੜੂ ਤੇ ਮੋਹਰਾਂ ਲਵਾ ਕੇ ਤੁਸੀਂ ਸਾਨੂੰ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ ਦਿਆਂਗੇ, ਉਹ ਦਿੱਤਾ ਨਹੀਂ, ਹੁਣ ਉਸੇ ਝਾੜੂ ਨਾਲ ਤੁਹਾਨੂੰ ਸੇਕਣਾ। ਚਰਨਜੀਤ ਚੰਨੀ ਕਹਿੰਦਾ ਕਿ ਪਾਥੀਆਂ ਪੈਣੀਆਂ ਇਹਨਾਂ ਨੂੰ ਪਿੰਡਾਂ 'ਚ, ਪਾਥੀਆਂ। ਕਹਿੰਦਾ ਇਹ ਜਾ ਕੇ ਤਾਂ ਵਿਖਾਉਣ ਪਿੰਡਾਂ 'ਚ। ਚਰਨਜੀਤ ਚੰਨੀ ਕਹਿੰਦਾ ਇਹਨਾਂ ਨੇ ਜਜ਼ਬਾਤਾਂ ਨਾਲ ਖੇਡਿਆ ਲੋਕਾਂ ਦੇ। ਚਰਨਜੀਤ ਚੰਨੀ ਕਹਿੰਦਾ ਹੈ ਬੁੱਧੂ ਬਣਾਇਆ ਸਾਰੇ ਪੰਜਾਬ ਨੂੰ। ਚਰਨਜੀਤ ਚੰਨੀ ਕਹਿੰਦਾ ਹੈ ਭਗਵੰਤ ਮਾਨ ਅੱਗੇ ਲੋਕਾਂ ਨੇ ਵੋਟਾਂ ਦੇ ਢੇਰ ਲਾਤੇ ਸੀ, ਪਰ ਕਹਿੰਦਾ ਧੋਖਾ ਕਰ ਗਿਆ ਲੋਕਾਂ ਨਾਲ। ਲੈ ਵੀ ਤੁਹਾਨੂੰ ਕੀ ਲੱਗਦਾ ਕਿ ਚਰਨਜੀਤ ਚੰਨੀ ਠੀਕ ਕਹਿੰਦਾ ਜਾਂ ਭਗਵੰਤ ਮਾਨ ਆਪਣੇ ਕੀਤੇ ਵਾਅਦਿਆਂ ਮੁਤਾਬਕ ਬਦਲਾਅ, ਕ੍ਰਾਂਤੀ, ਇਨਕਲਾਬ ਲੈ ਕੇ ਆਇਆ? ਹੁਣ ਤੁਸੀਂ ਜਨਤਾ ਹੋ, ਤੁਸੀਂ ਸਿਆਣੇ ਹੋ, ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਦੇ ਸਕਦੇ ਹੋ। ਫਿਲਹਾਲ ਜੇ ਮੇਰੇ ਤੋਂ ਪੁੱਛੋ ਤਾਂ ਮੈਂ ਤਾਂ ਕਹੂੰਗਾ ਸੀਐਮ ਬਣਨ ਤੋਂ ਬਾਅਦ ਭਗਵੰਤ ਮਾਨ ਸਾਹਿਬ ਤੋਂ ਕੁਛ ਨਹੀਂ ਹੋਇਆ। ਬਿੱਲ ਮਾਫ ਕਰਤੇ, ਉਹ ਬਾਦਲਾਂ ਨੇ ਮੋਟਰਾਂ ਦੇ ਕਰਤੇ ਸੀ, ਕਾਂਗਰਸ ਨੇ ਇਸ ਤਰ੍ਹਾਂ ਦੀਆਂ ਕਈ ਸਕੀਮਾਂ ਨਿੱਕੀਆਂ ਨਿੱਕੀਆਂ ਲਾਗੂ ਕੀਤੀਆਂ, ਪਰ ਜਿਹੜੇ ਬਦਲਾਅ, ਜਿਹੜੀ ਕ੍ਰਾਂਤੀ ਦੀਆਂ ਗੱਲਾਂ ਹੋਈਆਂ ਸੀ, ਉਹ ਕਿੱਧਰ ਗਈ? ਕੀ ਕੱਚੇ ਮੁਲਾਜ਼ਮ ਪੱਕੇ ਹੋਏ? ਕੀ ਜਿਹੜੇ ਪੰਜਾਬ ਦੇ ਵਿੱਚ 80 ਲੱਖ ਦੇ ਨੇੜੇ ਤੇੜੇ ਬੇਰੁਜ਼ਗਾਰ ਫਿਰਦੇ ਨੇ, ਉਹਨਾਂ ਨੂੰ ਰੁਜ਼ਗਾਰ ਮਿਲਿਆ? ਕੀ ਬਾਹਰਲੇ ਦੇਸ਼ਾਂ ਚੋਂ ਮੁੰਡੇ ਵਾਪਸ ਜਿਹੜੇ ਭਗਵੰਤ ਮਾਨ ਕਹਿੰਦਾ ਸੀ ਆਉਣਗੇ, ਉਹ ਆਏ ਜਾਂ ਬਾਹਰ ਜਾਣੇ ਰੁਕ ਗਏ? ਮਾਨ ਸਾਹਿਬ ਤਾਂ ਕਹਿੰਦੇ ਸੀ ਵੀ ਗੋਰੇ ਇੱਥੇ ਆ ਕੇ ਕੰਮ ਕਰਿਆ ਕਰਨਗੇ। ਗੋਰਿਆਂ ਨੂੰ ਤਾਂ ਛੱਡੋ, ਆਪਦਿਆਂ ਨੂੰ ਕੰਮ ਨਹੀਂ ਮਿਲਦਾ ਪਿਆ। ਵੇਖੋ ਮਿੱਤਰੋ, ਸਿੱਧੀ ਤੇ ਸਾਫ਼ ਗੱਲ ਹੈ, ਆ ਜਿਹੜੀਆਂ ਚਾਰ ਚੋਣਾਂ ਹੋ ਰਹੀਆਂ ਨਾ ਗਿੱਦੜਬਾਹਾ ਦੇ ਵਿੱਚ, ਬਰਨਾਲਾ ਦੇ ਵਿੱਚ, ਚੱਬੇਵਾਲ ਤੇ ਡੇਰਾ ਬਾਬਾ ਨਾਨਕ, ਚਾਰ ਜਿਮਨੀ ਚੋਣਾਂ ਨੇ ਐਤਕੀ ਪੂਰਾ ਸ਼ੀਸ਼ਾ ਸਾਫ਼ ਕਰ ਦੇਣਾ ਹੈ। ਸ਼ੀਸ਼ਾ ਇਹ ਸਾਫ਼ ਹੋ ਜਾਣਾ ਵੀ ਆਮ ਆਦਮੀ ਪਾਰਟੀ ਦਾ ਬਣੂਗਾ ਕੀ। ਆਮ ਆਦਮੀ ਪਾਰਟੀ ਨੂੰ ਲੋਕ ਇਸ ਟਾਈਮ ਚੱਕ ਦੇਣ ਲਈ ਤਿਆਰ ਨੇ ਜਾਂ ਰੱਖ ਲੈਣ ਲਈ ਤਿਆਰ ਨੇ, ਇਹ ਇਹਨਾਂ ਵੋਟਾਂ ਨੇ ਸਿੱਧ ਕਰ ਦੇਣਾ। ਵੈਸੇ ਜਦ ਸਰਕਾਰ ਹੈ ਜੇ ਆਮ ਆਦਮੀ ਪਾਰਟੀ ਦੀ, ਉਹਦਾ ਫਾਇਦਾ ਤੇ ਮਿਲ ਜਾਂਦਾ ਹੁੰਦਾ, ਪਰ ਫਿਰ ਵੀ। ਔਰ ਦੂਜੇ ਪਾਸੇ ਗਿੱਦੜਬਾਹਾ ਚ ਮੁਕਾਬਲਾ ਕਿਹਦਾ ਹੈ? ਮੁਕਾਬਲਾ ਕੋਈ ਤਾਂ ਕਹਿ ਰਿਹਾ ਕਿ ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਹੈ, ਕੋਈ ਕਹਿ ਰਿਹਾ ਮੁਕਾਬਲਾ ਕਾਂਗਰਸ ਤੇ ਮਨਪ੍ਰੀਤ ਬਾਦਲ ਵਿਚਾਲੇ ਹੋ ਗਿਆ ਹੈ, ਵੀ ਮਨਪ੍ਰੀਤ, ਆਮ ਆਦਮੀ ਪਾਰਟੀ ਮੁਕਾਬਲੇ ਚੋਂ ਬਾਹਰ ਹੋ ਗਈ ਹੈ। ਕੁਝ ਲੋਕ ਇਹ ਵੀ ਕਹਿ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ, ਮੁਕਾਬਲਾ ਕਿਹਦਾ ਹੈ? ਦੇਖੋ, ਕੁਝ ਲੋਕ ਮੁਕਾਬਲੇ ਚੋਂ ਭਾਜਪਾ ਨੂੰ, ਮਨਪ੍ਰੀਤ ਨੂੰ ਬਾਹਰ ਕੱਢ ਰਹੇ ਨੇ, ਕੁਝ ਲੋਕ ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ ਮੁਕਾਬਲੇ ਚੋਂ ਬਾਹਰ ਕੱਢ ਰਹੇ ਨੇ, ਪਰ ਸਾਰੇ ਹੀ ਕਾਂਗਰਸ ਨੂੰ ਮੁਕਾਬਲੇ ਦੇ ਵਿੱਚ ਰੱਖ ਰਹੇ ਨੇ। ਕਾਂਗਰਸ ਨੂੰ ਕੋਈ ਵੀ ਬਾਹਰ ਨਹੀਂ ਕੱਢ ਰਿਹਾ। ਕਾਰਨ ਕੀ? ਕਾਂਗਰਸ ਮਜ਼ਬੂਤ ਗਿੱਦੜਬਾਹਾ ਦੇ ਵਿੱਚ ਨਜ਼ਰ ਆ ਰਹੀ ਹੈ ਕਿਤੇ ਨਾ ਕਿਤੇ। ਔਰ ਤੁਹਾਡਾ ਵਿਚਾਰ ਕੀ ਹੈ? ਜੇ ਤੁਸੀਂ ਗਿੱਦੜਬਾਹਾ ਦੇ ਵਿੱਚ ਬੈਠੇ ਹੋ ਤਾਂ ਤੁਸੀਂ ਆਪਣਾ ਕਮੈਂਟ ਲਿਖ ਸਕਦੇ ਹੋ। ਪੰਜਾਬ ਵਾਲਿਆਂ ਨੂੰ ਵੀ ਵੈਸੇ ਕਾਫੀ ਕੁਝ ਪਤਾ ਹੁੰਦਾ, ਲੋਕਾਂ ਦੇ ਸਰੋਤ ਤਾਂ ਮੀਡੀਆ ਤੇ ਪੱਤਰਕਾਰਾਂ ਨਾਲੋਂ ਵੀ ਜ਼ਿਆਦਾ ਹੁੰਦੇ ਨੇ। ਸੋ ਜਿਹੜਾ ਇਹ ਪੋਸਟਰ ਲੱਗਾ ਗਿੱਦੜਬਾਹਾ ਦੀ ਕੰਧਾਂ ਤੇ, ਰਾਤੋਂ ਰਾਤ ਚਾਰ ਚੁਫੇਰੇ ਲੱਗਾ, ਇਸ ਪੋਸਟਰ ਦੀ ਰੌਲੀ ਦੇ ਵਿੱਚ ਕੀ ਲੱਗਦਾ ਹੈ, ਕਿਹਨੇ ਲਾਇਆ ਹੋਊਗਾ? ਔਰ ਲਾਸਟ ਗੱਲ ਮੈਂ ਤੁਹਾਨੂੰ ਇੱਕ ਹੋਰ ਪੁੱਛਣੀ ਚਾਹਣਾ, ਤੁਹਾਨੂੰ ਕੀ ਲੱਗਦਾ ਹੈ, ਕੋਈ ਵੀ ਜਿੱਤ ਜੇ, ਲੋਕਾਂ ਲਈ ਕੰਮ ਕਿਹੜਾ ਕਰੇਗਾ? ਮੇਰੇ ਤੋਂ ਪੁੱਛੋ, ਮੈਂ ਤਾਂ ਠੋਕ ਕੇ ਕਹੂੰਗਾ, ਕਿਸੇ ਨੇ ਕੱਖ ਨਾ ਪਹਿਲਾਂ ਕੀਤਾ। ਇਹਨਾਂ ਸਾਰਿਆਂ ਨੂੰ ਤੁਸੀਂ ਵੇਖਿਆ ਹੋਇਆ, ਕਿਹਨੂੰ ਨਹੀਂ ਵੇਖਿਆ? ਜੇ ਗਿੱਦੜਬਾਹਾ ਦੀ ਗੱਲ ਕਰੀਏ, ਜਿਹੜੀ ਬੀਜੇਪੀ ਵੱਲੋਂ ਮਨਪ੍ਰੀਤ ਬਾਦਲ ਖੜਾ ਹੈ, ਉਹ ਬੀਜੇਪੀ ਨੂੰ ਤੁਸੀਂ ਨਹੀਂ ਵੇਖ ਲਿਆ? ਵੇਖਿਆ ਹੀ ਹੋਇਆ। ਸੈਂਟਰ 'ਚ ਵੀ ਵੇਖਿਆ, ਹਰਿਆਣੇ 'ਚ ਵੀ ਵੇਖਿਆ, ਅਕਾਲੀਆਂ ਨਾਲ ਰਲ ਕੇ ਪੰਜਾਬ 'ਚ ਵੀ ਰਾਜ ਕਰਦੇ ਰਹੇ ਨੇ। ਕੀ ਕੀਤਾ ਉਹਨਾਂ ਨੇ? ਕਾਂਗਰਸ ਦਾ ਰਾਜ ਤਾਂ ਪਿਛਲੇ 5 ਸਾਲ ਕੈਪਟਨ ਦੀ ਅਗਵਾਈ 'ਚ, ਫਿਰ ਚੰਨੀ ਦੀ ਅਗਵਾਈ 'ਚ ਪੰਜਾਬ 'ਚ ਰਿਹਾ ਹੀ ਆ, ਉਹ ਵੀ ਤੁਸੀਂ ਵੇਖਿਆ। ਆਮ ਆਦਮੀ ਪਾਰਟੀ, ਉਹਦਾ ਤਾਂ ਹੁਣ ਚੱਲ ਰਿਹਾ ਰਾਜ, ਉਹ ਵੀ ਤੁਸੀਂ ਦੇਖਿਆ।
ਮਿੱਤਰੋ, ਗੱਲਾਂ ਦੇ ਕੜਾਹ ਨੇ ਤੇ ਗੱਲਾਂ ਦੇ ਹੀ ਨੇ, ਇਹਦੇ 'ਚ ਨਾ ਗਿਰੀਆਂ ਨੇ, ਨਾ ਆਟਾ ਏ, ਨਾ ਘਿਓ ਏ, ਨਾ ਕੁਝ। ਇਹ ਕੜਾਹੀ ਵੀ ਨਹੀਂ ਲੈ ਕੇ ਆਏ। ਇਹ ਗੱਲਾਂ ਦਾ ਕੜਾਹ ਬਣਾਉਂਦੇ ਨੇ ਤੇ ਇਹਨਾਂ ਨੇ ਉਦੋਂ ਤੱਕ ਬਣਾਈ ਜਾਣਾ ਜਦੋਂ ਤੱਕ ਸਾਡੇ ਲੋਕ ਚੇਤਨ ਨਹੀਂ ਹੁੰਦੇ, ਜਾਗਰੂਕ ਨਹੀਂ ਹੁੰਦੇ, ਜਦੋਂ ਲੋਕਾਂ ਦੀ ਚੇਤਨਾ ਉੱਪਰ ਨਹੀਂ ਉੱਠਦੀ। ਤੇ ਜਦੋਂ ਲੋਕਾਂ ਦੀ ਚੇਤਨਾ ਉੱਪਰ ਉੱਠ ਪਈ, ਲੋਕਾਂ ਨੇ ਇਹਨਾਂ ਪਾਰਟੀਆਂ ਤੇ ਇਹਨਾਂ ਲੀਡਰਾਂ ਨੂੰ ਹੂੰਝ ਕੇ ਪਾਸੇ ਕਰ ਦੇਣਾ। ਉਧਰ ਰਵਨੀਤ ਬਿੱਟੂ ਨੇ ਤਕੜੇ ਨਿਸ਼ਾਨੇ ਠੋਕੇ ਜੀ ਸਿੱਧੇ ਭਗਵੰਤ ਮਾਨ ਤੇ, ਸਿੱਧਾ ਨਿਸ਼ਾਨੇ ਤੇ ਚੋਟ ਲਾਈ ਹੈ। ਕੀ ਕਹਿੰਦਾ ਹੈ? ਉਹ ਕਹਿੰਦਾ ਹੈ ਕਿ ਰਾਜਾ ਵੜਿੰਗ, ਭਗਵੰਤ ਮਾਨ ਮੁੱਖ ਮੰਤਰੀ ਬਣ ਕੇ ਕਹਿੰਦਾ ਰਿਹਾ ਹੈ ਕਿ ਮੇਰੇ ਕੋਲ ਤੱਥ ਨੇ, ਸਬੂਤ ਨੇ ਕਿ ਰਾਜਾ ਵੜਿੰਗ ਨੇ ਬੱਸਾਂ ਦੀਆਂ ਬਾਡੀਆਂ ਲਵਾਉਣ ਵੇਲੇ ਵਿੱਚੋਂ ਪੈਸੇ ਖਾਧੇ ਨੇ। ਪਰ ਬਿੱਟੂ ਨੇ ਸਵਾਲ ਉਠਾਇਆ, ਉਹ ਕਹਿੰਦਾ ਉਸ ਤੋਂ ਬਾਅਦ ਟਾਈਮ ਕਿੰਨਾ ਹੋ ਗਿਆ, ਪਰ ਰਾਜੇ ਵੜਿੰਗ ਨੇ ਹੁਣ ਤੱਕ ਕਾਰਵਾਈ ਕੀਤੀ ਕਿਉਂ ਨਹੀਂ? ਰਾਜੇ ਵੜਿੰਗ ਦੇ ਉੱਪਰ ਐਕਸ਼ਨ ਹੋਇਆ ਕਿਉਂ ਨਹੀਂ? ਭਗਵੰਤ ਮਾਨ ਚੁੱਪ ਕਿਉਂ ਹੈ? ਸਿੱਧਾ ਸਿੱਧਾ ਰਵਨੀਤ ਬਿੱਟੂ ਨੇ ਕਿਹਾ, ਉਹ ਕਹਿੰਦਾ ਇਹ ਮਿਲੀ ਭੁਗਤ ਹੈ, ਇਹ ਯਾਰੀ ਹੈ, ਕੁਝ ਨਹੀਂ ਕਰਨਾ ਕਹਿੰਦਾ ਭਗਵੰਤ ਮਾਨ ਨੇ। ਉਹ ਕਹਿੰਦਾ, ਰਵਨੀਤ ਬਿੱਟੂ ਨੇ ਤੇ ਇੱਥੋਂ ਤੱਕ ਕਹਿਤਾ ਕਿ ਪੰਜਾਬ ਚੋਂ ਬੱਸਾਂ ਦੀਆਂ ਬਾਡੀਆਂ ਲਵਾਉਣ ਦੇ ਵਿੱਚ ਤੇ ਜਿੱਥੋਂ ਟਰਾਂਸਪੋਰਟ ਮਿਨਿਸਟਰ ਰਾਜਾ ਵੜਿੰਗ ਨੇ ਰਾਜਸਥਾਨ ਚੋਂ ਲਵਾਈਆਂ, ਉਹਦੇ ਚ 7 ਲੱਖ ਦਾ ਪਰ ਬੱਸ ਡਿਫਰੈਂਸ ਹੈ, ਫਰਕ ਹੈ। ਉਹ ਕਹਿੰਦਾ 7 ਲੱਖ ਰੁਪਈਆ ਇੱਕ ਬੱਸ ਦੇ ਵਿੱਚ ਘਪਲਾ ਕੀਤਾ ਗਿਆ ਹੈ ਬਾਡੀਆਂ ਲਵਾਉਣ ਦੇ ਮਾਮਲੇ 'ਚ। ਬਹੁਤ ਵੱਡਾ ਸਵਾਲ ਸਿੱਧੇ ਰੂਪ 'ਚ ਅੱਜ ਰਵਨੀਤ ਬਿੱਟੂ ਨੇ ਉਠਾਇਆ। ਪਹਿਲਾਂ ਵੀ ਉੱਠਦਾ ਰਿਹਾ ਪੰਜਾਬ ਦੇ ਵਿੱਚ, ਪਰ ਭਗਵੰਤ ਮਾਨ ਹੋਰਾਂ ਨੇ ਸੱਚਮੁੱਚ ਹੁਣ ਤੱਕ ਇਹੀ ਨੀਤੀ ਵਰਤੀ ਹੈ। ਕਿਹੜੀ? ਜਦੋਂ ਹੀ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਕਦੇ-ਕਦੇ ਬੋਲਿਆ, ਉਦੋਂ ਹੀ ਭਗਵੰਤ ਮਾਨ ਨੇ ਇਹ ਕਹਿ ਕੇ ਚੁੱਪ ਕਰਾਇਆ, ਦੇਖ ਲਾ ਫਿਰ ਬੱਸਾਂ ਦੀਆਂ ਬਾਡੀਆਂ, ਫਾਈਲ ਪਈ ਹੈ ਮੇਰੇ ਕੋਲ। ਤੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਚੁੱਪ ਵੱਟ ਜਾਂਦਾ ਰਿਹਾ। ਫਿਰ ਉਹ ਕਈ ਮਹੀਨਿਆਂ ਬਾਅਦ ਫਿਰ ਉਹਨੂੰ ਚੇਤਾ ਆਉਂਦਾ ਹੈ ਕਿ ਮੈਂ ਤਾਂ ਕਾਂਗਰਸ ਦਾ ਪ੍ਰਧਾਨ ਹਾਂ, ਮੈਂ ਤਾਂ ਆਪੋਜੀਸ਼ਨ ਲੀਡਰ ਹਾਂ, ਤਾਂ ਫਿਰ ਬੋਲਦਾ, ਤਾਂ ਭਗਵੰਤ ਮਾਨ ਉਹਨੂੰ ਫਿਰ ਬੱਸਾਂ ਦੀਆਂ ਬਾਡੀਆਂ ਚੇਤਾ ਕਰਾ ਕੇ ਚੁੱਪ ਕਰਾ ਦਿੰਦਾ ਰਿਹਾ। ਪਰ ਕਾਰਵਾਈ ਭਗਵੰਤ ਮਾਨ ਸਾਹਿਬ ਨੇ ਹੁਣ ਤੱਕ ਕੀਤੀ ਕਿਹਦੇ ਤੇ ਹੈ? ਚਰਨਜੀਤ ਚੰਨੀ ਦੇ ਖਿਲਾਫ ਸੀਐਮ ਸਾਹਿਬ ਇਹ ਕਹਿੰਦੇ ਸੀ ਕਿ ਮੇਰੇ ਕੋਲ ਵੱਡੇ ਸਬੂਤ ਨੇ, ਪਰ ਉਹ ਕਿੱਧਰ ਗਏ? 2.5 ਸਾਲ ਹੋ ਗਏ, ਅੱਜ ਤੱਕ ਸਾਬਕਾ ਸੀਐਮ ਚਰਨਜੀਤ ਚੰਨੀ ਦੇ ਉੱਪਰ ਕੋਈ ਕਾਰਵਾਈ ਭਗਵੰਤ ਮਾਨ ਕਰ ਨਹੀਂ ਸਕੇ। ਭਗਵੰਤ ਮਾਨ ਨੇ ਤਾਂ ਇੱਕ ਵਾਰੀ ਇਹ ਮਾਹੌਲ ਬਣਾਤਾ ਸੀ ਕਿ ਚਰਨਜੀਤ ਚੰਨੀ ਸਾਬਕਾ ਸੀਐਮ ਰੋਣ ਲੱਗ ਗਿਆ ਸੀ, ਮੀਡੀਆ ਦੇ ਸਾਹਮਣੇ ਰੋਇਆ, ਉਹਨੂੰ ਇਹ ਲੱਗਣ ਲੱਗ ਗਿਆ ਸੀ ਕਿ ਬਸ ਮੈਂ ਗਿਆ। ਪਰ ਉਸ ਤੋਂ ਬਾਅਦ ਭਗਵੰਤ ਮਾਨ ਹੋਰਾਂ ਨੇ ਕੱਖ ਨਹੀਂ ਕੀਤਾ, ਕੱਖ ਨਹੀਂ ਕਤਰਿਆ। ਤੁਸੀਂ ਆਪਣਾ ਵਿਚਾਰ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।